ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਰੂਪ ਖਾਲਸਾ ਸਾਧ ਸੰਗਤ ਜੀਓ, ਆਪ ਸਭ ਸੰਗਤਾਂ ਵਡਭਾਗੇ ਹੋ ਜੋ ਅੱਜ ਸੰਮਤ ਨਾਨਕਸ਼ਾਹੀ ਦੇ ਮੁਤਾਬਕ ਜੋ ਨਵਾਂ ਸਾਲ ਪ੍ਰਾਰੰਭ ਹੋਇਆ ਹੈ ਔਰ ਚੇਤ ਦੀ ਸੰਗਰਾਂਦ ਨੂੰ ਮੁੱਖ ਰੱਖਦਿਆਂ ਹੋਇਆਂ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਸੀਨਾ ਸਰੂਪ ਹੋ ਨਿਬੜੇ। ਬਿਧੀ ਚੰਦ ਛੀਨਾ ਗੁਰੂ ਕਾ ਸੀਨਾ, ਬਹਾਦਰ ਬਾਬਾ ਬਿਧੀ ਚੰਦ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਅਸਥਾਨਾਂ ਤੇ ਹਾਜ਼ਰੀਆਂ ਭਰ ਕੇ ਆਪਣੇ ਸਵਾਸਾਂ ਰੂਪ ਪੂੰਜੀ ਨੂੰ ਸਫਲਿਆ ਕਰ ਰਹੇ। ਸਤਿਗੁਰਾਂ ਦੀ ਪਰਮ ਪੂਜ ਹਜ਼ੂਰੀ ਅੰਦਰ ਸ੍ਰੀ ਅਖੰਡ ਪਾਠ ਸਾਹਿਬਾਂ ਦੇ ਭੋਗ ਪਏ। ਆਰਤੀ ਆਰਤੇ ਤੋਂ ਉਪਰੰਤ ਅਰਦਾਸ ਸ੍ਰੀ ਮੁਖ ਵਾਕ ਆਪ ਸੰਗਤਾਂ ਨੇ ਸਰਵਣ ਕੀਤੇ। ਹੁਣ ਕੁਝ ਕੁ ਸਮੇਂ ਦੇ ਵਾਸਤੇ ਜੋ ਅੱਜ ਚੇਤ ਦੇ ਮਹੀਨੇ ਦਾ ਫਰਮਾਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਆਪਣੇ ਸਿੱਖਾਂ ਦੇ ਪ੍ਰਤਿ ਬਖਸ਼ਿਸ਼ ਕਰਦੇ ਨੇ, ਉਸ ਉਪਦੇਸ਼ ਦੇ ਉੱਪਰ ਕੁਝ ਕੁ ਸਮੇਂ ਦੇ ਵਾਸਤੇ ਵਿਚਾਰ ਹੋਵੇ। ਸਤਿਗੁਰਾਂ ਦੇ ਮਹੀਨੇ ਦੇ ਸ਼ਬਦ ਤੇ ਵਿਚਾਰ ਕਰਨ ਤੋਂ ਪਹਿਲਾਂ ਆਪ ਸਭ ਸੰਗਤਾਂ ਨੂੰ ਬੇਨਤੀ ਹੈ ਕਿ ਦਰਬਾਰ ਦੇ ਵਿੱਚ ਬੈਠੇ ਹੋ, ਕਿਰਪਾ ਕਰਕੇ ਚੁੱਪ ਦਾ ਦਾਨ ਬਖਸ਼ੋ। ਜਿੰਨੇ ਗੱਲਾਂ ਕਰਨੀਆਂ ਨੇ, ਉਹ ਕਿਰਪਾ ਕਰਕੇ ਬਾਹਰ ਚਲਿਆ ਜਾਏ। ਫੇਰ ਹੱਥ ਜੋੜ ਕੇ ਬੇਨਤੀ ਹੈ ਕਿ ਜਾਂ ਤੇ ਚੁੱਪ ਕਰਕੇ ਬੈਠ ਜਾਓ ਜਾਂ ਗੱਲਾਂ ਕਰਨੀਆਂ ਤੇ ਬਾਹਰ ਚਲੇ ਜਾਓ, ਕਿਉਂਕਿ ਕਲਗੀਧਰ ਪਾਤਸ਼ਾਹ ਜੀ ਰਹਿਤਨਾਮਿਆਂ 'ਚ ਫਰਮਾਨ ਕਰਦੇ ਨੇ, ਹਰ ਜਸ ਕਰਦਿਆਂ ਬਾਤ ਚਲਾਵੈ, ਕਹਿਤ ਗੋਬਿੰਦ ਸਿੰਘ ਨਰਕ ਸਿਧਾਵੈ। ਜਿੱਥੇ ਗੁਰੂ ਦਾ ਹਰ ਜਸ ਗਾਇਨ ਕੀਤਾ ਜਾਂਦਾ ਹੋਵੇ, ਜਿੱਥੇ ਨਾਮ ਜਪਿਆ ਜਾਂਦਾ ਹੋਵੇ, ਬਾਣੀ ਪੜ੍ਹੀ ਜਾ ਰਹੀ ਹੋਵੇ, ਕਥਾ ਕੀਰਤਨ ਹੋ ਰਿਹਾ ਹੋਵੇ, ਉੱਥੇ ਆਪਾਂ ਆਪਣੀਆਂ ਗੱਲਾਂ ਕਰਨ ਲੱਗ ਪਈਏ ਨਾ, ਤੇ ਸਤਿਗੁਰੂ ਜੀ ਕਹਿੰਦੇ ਉਹ ਨਰਕਾਂ ਦਾ ਭਾਗੀ ਹੋ ਜਾਂਦਾ। ਆਏ ਤੇ ਗੁਰੂ ਦੀ ਕਥਾ ਸੁਣਨ ਦੇ ਵਾਸਤੇ ਆ ਨਾ, ਆਏ ਤੇ ਗੁਰੂ ਦੇ ਕੋਲੋਂ ਉਪਦੇਸ਼ ਲੈਣ ਦੇ ਵਾਸਤੇ। ਤੇ ਜੇ ਬਾਹਰ ਸਾਰਾ ਦਿਨ ਗੱਲਾਂ ਨਹੀਂ ਮੁੱਕਦੀਆਂ ਤੇ ਇੱਥੇ 10 ਮਿੰਟਾਂ ਦੇ ਨਾਲ ਗੱਲਾਂ ਵਾਲੇ ਪਹਾੜ ਨਹੀਂ ਢੱਟਦੇ। ਬੇਨਤੀ ਹੈ, ਕੁਝ ਕੁ ਸਮਾਂ ਵਿਚਾਰ ਹੋਣੀ ਹੈ, ਆਪ ਸਭ ਸੰਗਤਾਂ ਚੁੱਪ ਦਾ ਦਾਨ ਬਖਸ਼ੋ। ਔਰ ਆਪ ਸਭ ਸੰਗਤਾਂ ਨੂੰ ਇਹ ਗਿਆਨ ਹੈ ਕਿ ਆਪਾਂ ਨਵਾਂ ਸਾਲ ਜਿਹੜਾ ਹੈ 31 ਦਸੰਬਰ ਵਾਲੇ ਦਿਨ ਨੂੰ ਮਨਾਈਦਾ। ਜਿਹੜੀ ਹੁਣ ਨਵੀਂ ਗੱਲ ਚੱਲ ਪਈ ਹੈ ਨਾ ਵੀ ਜ਼ਮਾਨਾ ਬਦਲ ਗਿਆ, ਮਾਡਰਨ ਹੋ ਗਏ ਨੇ, ਉਸ ਹਿਸਾਬ ਦੇ ਨਾਲ ਲੋਕ ਜਿਹੜਾ 31 ਦਸੰਬਰ ਨੂੰ ਨਵਾਂ ਸਾਲ ਮਨਾਉਂਦੇ। ਪਰ ਭੁੱਲੇ ਭਟਕੇ ਬੰਦੇ ਨੂੰ ਇਹ ਨਹੀਂ ਪਤਾ ਕਿ ਜਿਸ ਗੁਰੂ ਨੇ ਸਾਡੇ ਵਾਸਤੇ ਆਪਣਾ ਸਰਬੰਸ ਵਾਰ ਦਿੱਤਾ, ਆਪਣੇ ਬਾਲ ਬੱਚੇ, ਆਪਣੇ ਮਾਤਾ, ਆਪਣੇ ਪਿਤਾ, ਸਾਰਾ ਕੁਝ ਆਪਣੇ ਖਾਲਸੇ ਪੰਥ ਤੋਂ ਨਿਛਾਵਰ ਕਰ ਦਿੱਤਾ, ਤੇ ਉਹ ਖਾਲਸਾ ਪੰਥ ਜਿਸ ਵੇਲੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਚੱਲ ਰਹੇ ਹੁੰਦੇ ਨੇ, ਕਈ ਇਹੋ ਜਿਹੇ ਨੇ ਜਿਨ੍ਹਾਂ ਨੇ ਅੰਮ੍ਰਿਤ ਛਕਿਆ, ਗੁਰੂ ਵਾਲੇ ਬਣੇ ਨੇ ਤੇ ਉਹਨਾਂ ਸ਼ਹੀਦੀ ਦਿਹਾੜਿਆਂ ਦੇ ਵਿੱਚ ਨਵਾਂ ਸਾਲ ਮਨਾ ਰਹੇ ਨੇ। ਗੁਰੂ ਨਾਨਕ ਸਾਹਿਬ ਜੀ ਨੇ ਕਿਰਪਾ ਕੀਤੀ, ਆਪਾਂ ਗੁਰੂ ਨਾਨਕ ਸਾਹਿਬ ਜੀ ਦੀ ਸੰਮਤ ਦੇ ਮੁਤਾਬਕ ਜਿਹੜਾ ਹੈ ਨਾ, ਜੋ ਨਵਾਂ ਸਾਲ ਆਰੰਭ ਹੁੰਦਾ ਹੈ ਚੇਤ ਦੇ ਮਹੀਨੇ ਤੋਂ, ਖਾਲਸੇ ਪੰਥ ਨੂੰ ਸਤਿਗੁਰਾਂ ਨੇ ਸਾਰਿਆਂ ਦੇ ਨਾਲੋਂ ਨਿਆਰਾ ਵੱਖਰਾ ਕੀਤਾ ਹੈ। ਮਹਾਰਾਜ ਕਲਗੀਧਰ ਪਾਤਸ਼ਾਹ ਜੀ ਕਹਿੰਦੇ ਆ ਨਾ, ਕਰੋ ਖਾਲਸਾ ਪੰਥ ਤੀਸਰ ਪ੍ਰਵੇਸਾ, ਜਗੈ ਜਿਤ ਸਿੰਘ ਜੋਧੇ ਧਰੈ ਨੀਲ ਭੇਸਾ। ਮਹਾਰਾਜ ਕਹਿੰਦੇ ਤੀਸਰਾ ਤੇ ਵੱਖਰਾ ਪੰਥ ਹੈ, ਨਿਆਰਾ ਹੈ ਸਭਨਾਂ ਦੇ ਨਾਲੋਂ। ਗੁਰੂ ਖਾਲਸੇ ਪੰਥ ਦੀ ਕੋਈ ਵੀ ਰਹੁ ਰੀਤੀ ਜਿਹੜੀ ਹੈ ਕਿਸੇ ਧਰਮ ਦੇ ਨਾਲ ਨਹੀਂ ਰਲਦੀ, ਕਿਉਂਕਿ ਇਹ ਖਾਲਸਾ ਜਿਹੜਾ ਹੈ ਨਾ, ਅਕਾਲ ਪੁਰਖ ਦੀ ਫੌਜ ਹੈ, ਅਕਾਲ ਪੁਰਖ ਇਹਦਾ ਮਾਲਕ ਹੈ, ਇਹਦਾ ਬਾਪ ਹੈ। ਸੋ ਆਪਾਂ ਸਭਨਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ। ਔਰ ਹਜੂਰ ਸਾਹਿਬ ਤੋਂ ਵੀ, ਤਖਤ ਸਾਹਿਬ ਤੋਂ ਵੀ ਹੁਕਮ ਹੋਇਆ ਹੈ ਵੀ ਜਿੰਨੇ ਵੀ ਗੁਰੂ ਨਾਨਕ ਸਾਹਿਬ ਨੂੰ ਆਪਣਾ ਗੁਰੂ ਮੰਨਦੇ ਆ ਨਾ, ਉਹਨਾਂ ਦਾ ਇਹ ਫਰਜ਼ ਬਣਦਾ ਹੈ ਵੀ ਚੇਤ ਵਾਲੇ ਦਿਨ ਜਿਹੜਾ ਨਵਾਂ ਸਾਲ ਮਨਾਇਆ ਜਾਵੇ। ਅੰਗਰੇਜ਼ੀ ਸਾਲ ਬਹੁਤ ਮਨਾ ਲਏ ਨੇ, ਹੁਣ ਜੋ ਗੁਰੂ ਨੇ ਦਿੱਤਾ ਹੈ, ਗੁਰੂ ਦੇ ਦਿੱਤੇ ਹੋਏ ਹੁਕਮ ਦੇ ਉੱਪਰ ਚੱਲਣਾ ਚਾਹੀਦਾ। ਆਪਾਂ ਲੋਕਾਂ ਨੂੰ ਬਹੁਤ ਖੁਸ਼ ਕਰਕੇ ਵੇਖ ਲਿਆ, ਹੁਣ ਗੁਰੂ ਨੂੰ ਖੁਸ਼ ਕਰਨ ਦੀ ਵਾਰੀ। ਸੋ ਸਤਿਗੁਰੂ ਜੀ ਕਿਰਪਾ ਕਰਨ, ਅੱਜ ਖਾਲਸੇ ਪੰਥ ਦਾ ਨਵਾਂ ਸਾਲ ਜਿਹੜਾ ਆਰੰਭ ਹੋਇਆ, ਸੋ ਉਸ ਦੇ ਬਾਬਤ ਜੋ ਗਰੀਬ ਨਵਾਜ ਜੀ ਸ਼ਬਦ ਬਖਸ਼ਿਸ਼ ਕਰਦੇ ਨੇ, ਕੁਝ ਕੁ ਸਮੇਂ ਦੇ ਵਾਸਤੇ ਉਹਦੀ ਕਥਾ ਹੋਵੇਗੀ। ਆਪ ਸਭ ਸੰਗਤਾਂ ਮਨ ਬਿਰਤੀਆਂ ਨੂੰ ਇਕਾਗਰ ਕਰਕੇ ਸਤਿਗੁਰਾਂ ਦਾ ਪਾਵਨ ਪਵਿੱਤਰ ਜਸ ਸਰਵਣ ਕਰੋ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸ੍ਰੀ ਵਾਹਿਗੁਰੂ ਜੀ।